ਬਹੁਤ ਹੀ ਪਿਆਰੇ ਸਤਿਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਦਾਨ ਦਾਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਇੱਕ ਨਵੀਂ ਸਾਖੀ ਸਾਂਝੀ ਕਰਨ ਲੱਗੇ ਆ। ਸਤਿਗੁਰ ਸ਼ਹਿਨਸ਼ਾਹ ਜਦੋਂ ਕਿਤੇ ਵੀ ਕਿਰਪਾ ਕਰਦਾ ਹੈ, ਉੱਥੇ ਫਿਰ ਸੰਗਤ ਜੋੜਦਾ ਹੈ, ਫੇਰ ਗਾਹਾਂ ਲੋਕਾਂ ਨੂੰ ਚਾਨਣ ਹੁੰਦਾ ਹੈ। ਮੇਰਾ ਪਿੰਡ ਕਾਨੇ ਕੇ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਲਾਕ ਧਨੌਲਾ। ਮੇਰਾ ਨਾਂ ਬਲਬੀਰ ਸਿੰਘ ਇੰਸਾਂ, ਸਾਬਕਾ ਭੰਗੀ ਦਾਸ, Kavishar Balvir Singh Dhillon. ਸਾਡੇ ਪਿੰਡ ਵਿੱਚ ਸਾਧ ਸੰਗਤ ਜੀ ਪੰਜਾਹ ਸਾਲ ਪਹਿਲਾਂ ਕਾਮਰੇਡ ਸੀ ਇਕੱਲੇ, ਸਾਡਾ ਪਿੰਡ ਹੀ ਕਾਮਰੇਡਾਂ ਦਾ ਸੀਗਾ ਤੇ ਰੱਬ ਨੂੰ ਮੰਨਦੀ ਨਹੀਂ ਸੀ, ਕਹਿੰਦੀ ਸੀ ਰੱਬ ਤਾਂ ਹੁੰਦਾ ਹੀ ਨਹੀਂ, ਕੌਣ ਕਹਿੰਦੇ ਵੀ ਰੱਬ ਹੈ। ਉਦੋਂ ਡਰਾਮੇ ਵੀ ਕਰਦੇ ਹੁੰਦੇ ਕਾਮਰੇਡ। ਤੇ ਬਸ ਸਾਡੇ ਪਿੰਡ 'ਚ ਦੋ ਚਾਰ ਕੁ ਸੀ ਰੱਬ ਨੂੰ ਮੰਨਣ ਵਾਲੇ। ਇੱਕ ਮੇਰੇ ਬਾਪੂ ਜੀ ਸੀਗੇ, ਦੋ ਚਾਰ ਬੰਦੇ ਹੋਰ ਸੀ। ਪਿੰਡ ਵਿੱਚ ਡੇਰਾ ਸੀ ਤੇ ਡੇਰਾ ਬਣਿਆ ਹੋਇਆ ਸੀ, ਗੁਰਦੁਆਰਾ ਸਾਹਿਬ ਨਹੀਂ ਸੀ। ਤੇ ਉਹ ਆਉਂਦਾ ਤੇ ਉਹ ਪੜ੍ਹਾਉਂਦਾ, ਬਾਕੀ ਪਾਸਿਆਂ ਤੇ ਡੇਰੇ ਸੀ ਪਿੰਡ ਦੇ, ਤੇ ਡੇਰੇ ਕਈ ਸੀ, ਉਹ ਵੀ ਪੜ੍ਹਾਉਂਦੇ ਸੀ ਬੱਚਿਆਂ ਨੂੰ ਜਾਣੇ। ਤੇ ਪਰ ਰੱਬ ਨੂੰ ਨਹੀਂ ਮੰਨਦਾ ਸਾਡਾ ਪਿੰਡ। ਫਿਰ ਸ਼ਹਿਨਸ਼ਾਹ ਨੇ ਕਿਰਪਾ ਕੀਤੀ, ਉਹਨੇ ਪਹਿਲਾਂ ਕੱਟੜ ਕਾਮਰੇਡ ਸੀ ਜਿਹੜੇ, ਚਾਰ ਪੰਜ ਬੰਦਿਆਂ ਤੇ ਕਿਰਪਾ ਕੀਤੀ ਉਹਨਾਂ ਤੇ। ਉਹ ਸਤਿਗੁਰ ਜਾਣਦਾ ਵੀ ਕਿਵੇਂ ਕੀਤੀ। ਉਹਨਾਂ ਨੂੰ ਜੋੜਿਆ ਤੇ ਉਹਦੇ ਨਾਲ ਹੀ ਫਿਰ ਦਾਸ ਤੇ ਕਿਰਪਾ ਕਰਤੀ। ਕਾਮਰੇਡਾਂ ਨੇ ਮੈਨੂੰ ਗਾਹਾਂ ਪ੍ਰੇਰਿਆ ਸੀ ਵੀ ਉੱਥੇ ਚੱਲ ਐਂ ਕਰ। ਚਲੋ ਜੀ, ਫਿਰ ਮੈਂ ਉੱਨੀ ਸੌ ਨੜਿਨਵੇਂ ਤੋਂ ਲਾ ਕੇ ਦੋ ਹਜ਼ਾਰ ਅੱਠ ਅੱਠ ਤੱਕ, ਦੋ ਹਜ਼ਾਰ ਅੱਠ ਤੱਕ ਭੰਗੀ ਦਾਸ ਦੀ ਸੇਵਾ ਕੀਤੀ ਹੈ ਪਿੰਡ ਦੀ, ਕੀਤੀ ਹੈ ਤਨੋਂ ਮਨੋਂ ਧਨੋਂ ਦਿਲੋਂ ਪੂਰੀ। ਐ ਨਹੀਂ ਵੀ ਉਹੀ ਬਸ ਫਾ ਵੱਢਿਆ, ਦਿਲੋਂ ਸੇਵਾ ਕੀਤੀ ਹੈ। ਇਹ ਸਾਰਾ ਪਿੰਡ ਜਾਣਦਾ ਇਹ ਗੱਲ ਨੂੰ। ਹਫ਼ਤੇ ਪਿੱਛੋਂ ਨਾਮ ਚਰਚਾ ਹੁੰਦੀ ਸੀ, ਕਿਤੇ ਤਿੰਨ ਦਿਨਾਂ ਵੀ ਕਰਦੇ ਸੀ। ਪਹਿਲਾਂ ਸਾਰੇ ਪਿੰਡ 'ਚ ਗੇੜਾ ਦੇਣਾ, ਸੰਗਤ ਨੂੰ ਦੱਸਣਾ, ਸੱਦਣਾ, ਨਵੇਂ ਜੀਵ ਲੈ ਕੇ ਜਾਣੇ ਸਤਸੰਗ ਤੇ। ਆਈ ਪੱਧਰੀ ਤੇ ਮੈਂ ਲੈ ਕੇ ਜਾਂਦਾ ਸੀ ਸੰਗਤ ਨੂੰ, ਨਾਮ ਦਵਾ ਕੇ ਲਿਆਉਂਦਾ ਸੀਗਾ। ਤੇ ਬਸ ਸਤਿਗੁਰ ਕਰਦਾ ਤਾਂ ਸਤਿਗੁਰ ਸੀ, ਕਿਰਪਾ ਕੀਤੀ ਉਹਨੇ।
ਫੇਰ ਜਦੋਂ ਹੋਰ ਕਿਰਪਾ ਕਰਨ ਤੇ ਆਇਆ, ਪਹਿਲਾਂ ਹੁਣ ਚਾਰ ਪੰਜ ਤਾਂ ਕਾਮਰੇਡ ਹੈਗੀ ਸੀ ਜਿਨ੍ਹਾਂ ਨੇ ਗਾਹਾਂ ਮੈਨੂੰ ਪ੍ਰੇਰਿਆ ਸੀ। ਫਿਰ ਸਾਡੇ ਪਿੰਡ ਇੱਕ ਸਰਜੀਤ ਸਿੰਘ ਮੈਂਬਰ ਹੈ, ਉਹਨੇ ਵੀਹ ਪੱਚੀ ਸਾਲ ਮੈਂਬਰੀ ਕੀਤੀ ਹੈ, ਬੰਦਾ ਭਲਾ ਮਾਨਸ ਹੈ। ਉਹ ਕਾਮਰੇਡਾਂ 'ਚ ਹੀ ਜੇਦਾ ਹੁੰਦਾ, ਕਾਮਰੇਡਾਂ 'ਚ ਨਹੀਂ ਖੜਾ ਹੁੰਦਾ ਹੁੰਦਾ, ਪਰ ਬੰਦਾ ਸੱਚਾ ਸੁੱਚਾ ਇਮਾਨਦਾਰ ਪੂਰਾ। ਕੋਈ ਪਾਰਟੀ ਦਾ, ਜਾਤ, ਮਜ਼ਹਬ ਦਾ ਉਹਦੇ ਦਿਲ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਹੈ ਨਹੀਂ ਸੀ। ਉਹ ਸਭ ਨੂੰ ਹੱਸ ਕੇ ਬੁਲਾਉਂਦਾ ਹੈ, ਹੱਸ ਮੁੱਖ ਸੀ ਉਹ। ਤੇ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਪਤਾ ਹੈ, ਆਪਣੀ ਟੀਮ ਨੇ ਵੀ ਦੇਖਿਆ ਉਹ, ਡਾਕਟਰ ਮੋਹਿਤ ਗੁਪਤਾ ਜੀ ਨੇ, ਤੇ ਸਾਰੀ ਟੀਮ ਹੀ ਜਾਣਦੀ ਆ ਉਹਨੂੰ। ਉਹ ਉੱਥੇ ਜਦੋਂ ਐਨ ਪੂਰਾ ਸਟੈਂਡ ਸੀਗਾ ਵੀ ਸਤਿਗੁਰ ਖਾਤਰ ਕੋਈ ਨਹੀਂ ਸੀ ਖੜਦਾ, ਉਹ ਮੇਰੇ ਨਾਲ ਗਿਆ ਸੀ ਉੱਥੇ ਜਾ ਕੇ, ਉਹ ਸਾਈਨ ਕਰਕੇ ਆਇਆ ਸੀ ਵੀ ਚੱਲ ਭੰਗੀ ਦਾਸਾ ਮੈਂ ਚੱਲਦਾ ਯਾਰ। ਉਹਦੀ ਕੁਰਬਾਨੀ ਹੈ ਬਹੁਤ ਵੱਡੀ ਇਹ। ਅੱਛਾ, ਉਹ ਹੋ ਗਿਆ। ਉਹ ਸੀ ਮੱਝਾਂ ਦਾ ਵਪਾਰੀ, ਮੱਝਾਂ ਦਾ ਵਪਾਰੀ ਸੀ। ਤੇ ਮੈਂ ਉਹਨੂੰ ਜਦੋਂ ਬੇਨਤੀ ਕੀਤੀ ਵੀ ਐ ਕਰਕੇ ਵੀ ਚਾਚਾ ਜੀ ਤੈਨੂੰ ਸਰਸੇ ਲੈ ਕੇ ਜਾਣਾ ਉੱਥੇ, ਕਹਿੰਦਾ ਕਿਉਂ? ਮੈਂ ਨਾਮ ਦਵਾਉਣਾ ਹੈ। ਮੈਂ ਅੰਦਰੋਂ ਸਤਿਗੁਰੂ ਨੂੰ ਤਾਂ ਬੇਨਤੀ ਕਰਕੇ ਗਿਆ ਸੀ, ਕੰਮ ਤਾਂ ਸਤਿਗੁਰ ਕਰਦਾ, ਆਪਣਾ ਤਾਂ ਇੱਕ ਬਹਾਨਾ ਹੈ, ਹੁਣ ਵੀ ਸਤਿਗੁਰ ਹੀ ਕਰੀ ਜਾਂਦਾ ਸਾਰਾ ਕੁਛ। ਉਹ ਕਹਿੰਦਾ ਕੋਈ ਨਾ ਸ਼ੇਰਾ, ਫਿਰ ਵਗ ਚੱਲਾਂਗੇ। ਮੈਂ ਕਿਹਾ ਜੇ ਵਗ ਚੱਲੇਗਾ ਸਾਰਾ ਪਰਿਵਾਰ ਤਰ ਜੂ। ਕਹਿੰਦਾ ਚੱਲਾਂਗੇ, ਜ਼ਰੂਰ ਚੱਲਾਂਗੇ। ਐਨੇ ਫਿਰ ਭੰਡਾਰਾ ਆ ਗਿਆ। ਭੰਡਾਰੇ ਵਾਲੇ ਦਿਨ ਸਦੇਹੀ ਵਗ ਗਿਆ ਮੇਰੇ ਕੋਲੇ, ਕਹਿੰਦਾ ਚੱਲ ਵੀ ਭੰਗੀ ਦਾਸਾ ਚੱਲੀਏ, ਹੋਰ ਵੀ ਲੈ ਇੱਕ ਦੋ। ਬਾਗੇ ਜਾ ਕੇ ਭੰਡਾਰੇ ਤੇ ਨਾਮ ਲੈ ਕੇ ਜੁੜ ਗਿਆ ਸਤਿਗੁਰ ਨਾਲ। ਜਦੋਂ ਮੁੜ ਕੇ ਆਏ ਉੱਥੇ ਸਾਡੇ ਪਿੰਡ ਦਾ ਜਿੱਧਰ ਇਹਦਾ ਘਰ ਹੈ, ਧੌਲੇ ਵਾਲਾ ਬੱਸ ਸਟੈਂਡ ਹੈ, ਤੇ ਉਧਰ ਹੀ ਘਰ ਹੈ ਮੈਂਬਰ ਸਾਹਿਬ ਦਾ। ਇਹਦਾ ਇੱਕ ਦੋਸਤ ਹੋਰ ਹੁੰਦਾ ਮੈਂਬਰ ਹਰਦੇਵ ਨੰਬਰਦਾਰ, ਉਹਨੂੰ ਪਤਾ ਲੱਗ ਗਿਆ ਵੀ ਇਹਨੇ ਨਾਮ ਲੈ ਲਿਆ, ਤੇ ਉਹਦੇ ਦਿਲ 'ਚ ਕੁਛ ਹੋਰ ਸੀ। ਉਹ ਕਹਿੰਦਾ ਇੰਨਾ ਕਿੰਨਾ ਕੁ ਚਿਰ ਕੀ ਨਾਮ ਰੱਖੂਗਾ ਬੰਦਿਆਂ ਨੂੰ, ਕਹਿੰਦਾ ਉੱਥੇ ਬੰਦੇ ਦਸ ਵੀਹ ਬੈਠੇ ਰਹਿੰਦੇ ਨੇ। ਇਹ ਮੰਡੀ ਤੇ ਗਏ ਕਿ ਉਹ ਅੱਗੇ ਜਦੋਂ ਜਾਂਦੇ ਸੀ ਜਾ ਕੇ ਪੈਗ ਸ਼ੈਗ ਲਾਉਂਦੇ ਸੀ, ਇਹਨੇ ਲਾਇਆ ਨਾ, ਬਹੁਤ ਜ਼ੋਰ ਲਾਇਆ ਉਹਨੇ, ਲਾਇਆ ਨਾ। ਜਦੋਂ ਮੁੜ ਕੇ ਆਇਆ ਤੇ ਦੂਏ ਦਿਨ ਮੈਂ ਉੱਥੇ ਗਿਆ, ਮੈਨੂੰ ਕਹਿੰਦਾ ਉਰੇ ਆ ਭੰਗੀ ਦਾਸਾ, ਹਰਦੇਵ ਨੰਬਰਦਾਰ ਕਹਿੰਦਾ। ਮੈਂ ਕਿਹਾ ਕਿਉਂ? ਕਹਿੰਦਾ ਤੈਂ ਗੱਲ ਬਹੁਤ ਮਾੜੀ ਕਰਤੀ। ਮੈਂ ਕਿਹਾ ਕੀ ਹੋ ਗਿਆ, ਮੈਂ ਤਾਂ ਮਾੜਾ ਕਰਦਾ ਹੀ ਨਹੀਂ। ਕਹਿੰਦਾ ਉਹਨੂੰ ਨਾਮ ਦਬਾਤਾ ਯਾਰ, ਵਪਾਰੀਆਂ ਦਾ ਕੰਮ ਹੁੰਦਾ ਮੰਡੀ ਤੇ ਜਾਣਾ, ਪੈਗ ਸ਼ੈਗ ਲਾਣਾ, ਤੇ ਉਹਨੇ ਤਾਂ ਪੈਗ ਹੀ ਨਹੀਂ ਲਾਇਆ, ਖਾਨੀ ਤੈਂ ਕੀ ਘੋਲ ਕੇ ਪਿਆਤਾ ਉਹਨੂੰ। ਓਏ ਮੈਂ ਕਿਹਾ ਪਤੰਦਰਾ ਮੈਂ ਤਾਂ ਕੀ ਪਿਆਉਣਾ, ਪਿਆਉਣ ਵਾਲਾ ਤਾਂ ਸਰਸੇ ਬੈਠਾ, ਸਭ ਦੇ ਅੰਦਰ ਬੈਠਾ, ਇਕੱਲਾ ਸਰਸੇ ਨਹੀਂ ਸਭ ਦੇ ਅੰਦਰ ਬੈਠਾ, ਉਹ ਪਿਆਉਂਦਾ। ਕਹਿੰਦਾ ਅੱਛਾ। ਮੈਂ ਕਿਹਾ ਹਾਂ। ਤੇ ਫਿਰ ਅਸੀਂ ਸਲਾਬਤਪੁਰੇ ਜਾਂਦੇ ਹੁੰਦੇ ਸੇਵਾ ਤੇ, ਮੈਂ ਸੰਗਤ ਨੂੰ ਲੈ ਕੇ ਜਾਂਦਾ, ਮੰਗਲਵਾਰ ਨੂੰ ਜਾਂਦੇ, ਬੁੱਧਵਾਰ ਨੂੰ ਮੁੜ ਕੇ ਆਉਂਦੇ।
ਤੇ ਅਸੀਂ ਉੱਥੇ ਬਾਗੇ। ਉਦੋਂ ਨਾ ਚੋਰਾਂ ਦਾ ਵੱਧ ਪ੍ਰਭਾਵ ਸੀ, ਹਰੇਕ ਪਿੰਡ ਵਿੱਚ ਪਹਿਰੇ ਲੱਗਦੇ ਸੀ। ਫਿਰ ਉਹ ਮੱਝਾਂ ਮੁੱਝਾਂ ਖੋਲਦਾ, ਫਿਰ ਘਰ ਘਰ ਤੀ ਪਹਿਰਾ ਲਾ ਲਾਗੇ ਸੀ ਲੋਕ। ਇਹ ਮੇਰੇ ਨਾਲ ਚਲਿਆ ਗਿਆ ਉੱਥੇ ਸੇਵਾ ਤੇ ਸਲਾਬਤਪੁਰੇ। ਹੁਣ ਮੈਨੂੰ ਲੱਖ ਪਰਸੈਂਟ ਵਿਸ਼ਵਾਸ ਹੈ ਸਤਿਗੁਰ ਤੇ, ਜਿਹੜਾ ਬੰਦਾ ਸੇਵਾ ਕਰਦਾ ਦਿਲੋਂ ਕਰਦਾ, ਸਤਿਗੁਰ ਉਹਦੇ ਘਰ ਦੀ ਰਾਖੀ ਰੱਖਦਾ, ਖਿਆਲ ਰੱਖਦਾ। ਇਹੀਆਂ ਜਿਹੀਆਂ ਅਨੇਕਾਂ ਮਿਸਾਲਾਂ ਹੋਰ ਨੇ। ਜਦੋਂ ਅਸੀਂ ਉੱਥੇ ਬਾਗੇ ਤੇ ਫਿਰ ਇਹਦਾ ਇੱਕ ਭਾਈ ਹੈ ਵੱਡਾ ਮੱਲਾ ਸਿੰਘ, ਉਹ ਸਾਧ ਬਣਿਆ ਹੋਇਆ ਸੀ, ਬੰਦਾ ਭਲਾ ਮਾਨਸ ਸੀ ਵਧੀਆ। ਉਹ ਵਿਹੜੇ 'ਚ ਪਿਆ ਵੀ ਅੱਜ ਮੈਂਬਰ ਬਾਗਿਆ, ਵਿਹੜੇ 'ਚ ਪੈਂਦੇ ਆ। ਉਹ ਵਿਹੜੇ 'ਚ ਪਿਆ, ਜਦੋਂ ਪੈੜ ਚੱਲਦੀ ਸੁਣੇ, ਅੱਖ ਖੋਲੇ, ਸੱਚੇ ਪਾਤਸ਼ਾਹ ਸ਼ਹਿਨਸ਼ਾਹ ਮੇਰੇ ਰੂਪ 'ਚ ਉਹਨੂੰ ਦਿਖਾਈ ਦੇਣ, ਕੋਲੇ ਸੋਟੀ ਵੱਡੀ ਡਾਂਗ ਜਾ ਕੇ ਖੜਕਾ ਦਿਆ ਕਰਨ। ਤੇ ਜਦੋਂ ਅਸੀਂ ਸੇਵਾ ਤੋਂ ਆਏ ਮੁੜ ਕੇ ਆ ਕੇ ਬੈਠਾ ਘਰੇ ਮੈਂਬਰ, ਕਹਿੰਦਾ ਮੈਂਬਰਾ ਤੂੰ ਯਾਰ ਕੋਈ ਤੇਰਾ ਵਧੀਆ ਕਾਰ ਵਿਹਾਰ ਨਹੀਂ। ਕਹਿੰਦਾ ਕਿਉਂ? ਕਹਿੰਦਾ ਤੂੰ ਐਵੇਂ ਹੀ ਜਾਂਦਾ ਯਾਰ, ਜਦੋਂ ਸੇਵਾ ਤੇ ਜਾਂਦਾ ਇੱਥੇ ਭੱਗੀ ਦਾਸ ਤੇਰੇ ਰਾਤ ਨੂੰ ਪਹਿਰਾ ਕਰਦਾ ਬਲਵੀਰ, ਤੂੰ ਉੱਥੇ ਤੁਰਿਆ ਫਿਰਦਾ। ਉਹ ਕਹਿੰਦਾ ਹਾਂ, ਇਹ ਕੀ ਗੱਲ ਹੈ, ਇਹ ਤਾਂ ਹੋ ਨਹੀਂ ਸਕਦਾ। ਕਹਿੰਦਾ ਹੋ ਕਿਉਂ ਨਹੀਂ ਸਕਦਾ, ਮੈਂ ਝੂਠ ਮਾਰਦਾ? ਕਹਿੰਦਾ ਉਹ ਤਾਂ ਮੇਰੇ ਨਾਲ ਹੁੰਦਾ ਬਾਈ ਜੀ, ਭੱਗੀ ਦਾਸ ਤੇ ਮੇਰੇ ਨਾਲ ਹੁੰਦਾ, ਅਸੀਂ ਦੋਨੇ ਹੀ ਜਾਂਦੇ ਹਾਂ। ਕਹਿੰਦਾ ਝੂਠ ਨਾ ਮਾਰ, ਉਹਨੂੰ ਬੁਲਾ। ਫਿਰ ਮੈਨੂੰ ਬੁਲਾਇਆ, ਜਦੋਂ ਮੈਨੂੰ ਸੱਦਿਆ, ਕਹਿੰਦਾ ਮੈਨੂੰ ਪਤਾ ਵਿਸ਼ਵਾਸ ਹੈ ਵੀ ਨਾ ਤਾਂ ਮੈਂਬਰ ਸਾਹਿਬ ਨੇ ਕਦੇ ਝੂਠ ਮਾਰਿਆ, ਇਹ ਨਹੀਂ ਮਾਰਦਾ, ਤੇ ਝੂਠ ਤੂੰ ਵੀ ਨਹੀਂ ਮਾਰਦਾ। ਹੁਣ ਫਿਰ ਮੈਨੂੰ ਪੂਰੀ ਜਣੇ ਮੋਹਰ ਤੂੰ ਵੀ ਲਾ ਵੀ ਇਹ ਗੱਲ ਹੈਗੀ ਹੈ ਵੀ ਤੂੰ ਇੱਥੇ ਹੈ ਨਹੀਂ ਸੀ। ਮੈਂ ਕਿਹਾ ਮੈਂ ਚਾਚਾ ਜੀ ਤੁਹਾਨੂੰ ਸੱਚੀ ਗੱਲ ਦੱਸਦਾ, ਸਤਿਗੁਰ ਨੂੰ ਹਾਜ਼ਰ ਨਾਜ਼ਰ ਸਮਝ ਕੇ, ਵੀ ਮੈਂ ਇੱਥੇ ਨਹੀਂ ਸੀ, ਮੈਂ ਤਾਂ ਆਪ ਡੇਰੇ 'ਚ ਜਾਂਦਾ ਉਹਨਾਂ ਨਾਲ। ਫਿਰ ਉਹ ਕਹਿੰਦਾ ਇੱਥੇ ਫਿਰ ਕੌਣ ਕਰਦਾ, ਰਾਖੀ ਕੌਣ ਕਰਦਾ ਘਰ ਦੀ, ਤੂੰ ਕਹਿੰਦਾ ਮੈਂ ਵੀ ਉੱਥੇ ਹੁੰਨਾ। ਮੈਂ ਕਿਹਾ ਇਹ ਤਾਂ ਸਤਿਗੁਰ ਜਾਣੇ, ਉਹਦਾ ਕੰਮ ਜਾਣੇ, ਤੇ ਪਰ ਅਸੀਂ ਉੱਥੇ ਹੁੰਨੇ ਆ। ਜਦੋਂ ਅਸੀਂ ਐਂ ਕਹਿਤਾ, ਫਿਰ ਉਹਦੇ ਬਰਾਗ ਦੇ ਹੰਝੂ ਡਿੱਗੇ। ਸਰਜੀਤ ਨੂੰ ਕਹਿੰਦਾ ਲੈ ਵੀ ਭਰਾਵਾ, ਤੁਹਾਡਾ ਗੁਰੂ ਹੈ ਪੂਰਾ, ਹੁਣ ਤੁਸੀਂ ਉਹਦਾ ਖਹਿੜਾ ਨਾ ਛੱਡਿਓ, ਉਹਦੇ ਕੋਲੇ ਜਾਓ ਤੇ ਹੁਣ ਆਪਣੇ ਘਰ ਨਾਲ ਸਾਰਾ ਸਵਰਗ ਜੰਨਤ ਬਣ ਜੂਗਾ। ਸਾਧ ਸੰਗਤ ਜੀ, ਸੱਚਾ ਸਤਿਗੁਰ ਸਰਜੀਤ ਸਿੰਘ ਮੈਂਬਰ ਨੂੰ ਵਿੱਚ ਇੱਕ ਜਰੀਆ ਬਣਾਉਂਦਾ, ਜਰੀਆ ਬਣਾ ਕੇ ਖੇਲ ਰਚਦਾ, ਖੇਲ ਰਚ ਕੇ ਸੰਗਤ ਨੂੰ ਜੋੜਦਾ। ਜਿਵੇਂ ਸੰਗਤ ਨੂੰ ਜੋੜ ਕੇ ਨਾਮ ਦਿੰਦਾ, ਉਹ ਬਹਾਨਾ ਵਿੱਚ ਸਰਜੀਤ ਬਣਦਾ। ਉਸ ਸਮੇਂ ਦੇ ਸ਼ਬਦ ਨੂੰ ਤੁਹਾਡੇ ਨਾਲ ਇਉਂ ਸਾਂਝਾ ਕਰਦੇ ਆ ਜੀ।
ਸਤਿਗੁਰ ਨੇ ਖੇਲ ਖੇਲਿਆ, ਖੇਲਿਆ ਕਮਾਲ ਹੈ। ਕਾਨੇ ਕੇ ਤੇ ਕਿਰਪਾ ਕਰਦੇ, ਦਿਆਲੂ ਕਿਰਪਾਲ ਹੈ। ਸਤਿਗੁਰ ਸੂਰਾ ਤੀਰ ਜੇ ਮਾਰੇ, ਨਾ ਉਕਦਾ ਆਸਾਨ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਉਹ ਸਰਜੀਤ ਹੈ ਜਰੀਆ ਬਣਿਆ। ਮੋਢਾ ਤੋਂ ਕਾਮਰੇਡ ਕਾਲੇ ਕੇ ਪਿੰਡ ਹੈ। ਬੰਦੇ ਦੇ ਫੁੱਲ ਨ ਚੁਗਦੇ, ਪੱਕੀ ਇਹ ਹਿੰਡ ਹੈ। ਸਿਵਿਆਂ ਚੋਂ ਸੁਆਹ ਚੁੱਕ ਕੇ ਪਾਣੀ ਮੇ ਤੜਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜਰੀਏ ਲੈ ਗਏ। ਸਾਡੇ ਪਿੰਡ ਅੱਜ ਤੋਂ ਪੰਜਾਹ ਸਾਲ ਪਹਿਲਾਂ ਫੁੱਲ ਨਹੀਂ ਸੀ ਚੁਗਦੇ। ਕਿਉਂ? ਸਾਰਾ ਕਾਮਰੇਡਾਂ ਦਾ ਪਿੰਡ ਸੀ, ਉਹ ਫੁੱਲ ਚੁਗਦੇ ਨਹੀਂ ਸੀ, ਬਸ ਸਿਵਿਆਂ 'ਚ ਜਾਂਦੇ, ਸੁਆਹ ਇਕੱਠੀ ਕਰਕੇ ਬੋਰੀ 'ਚ ਪਾ ਕੇ ਪਾਣੀ 'ਚ ਧੜਾਮ ਦੇਣੇ ਮਾਰਦੇ ਸੀ। ਮਿਲ ਗਿਆ ਸਰਜੀਤ ਮੈਨੂੰ, ਮੈਂ ਨਾਰਾ ਲਗਾਇਆ ਹੈ। ਸਰਜੀਤ ਨੇ ਖੇੜੇ ਮੱਥੇ ਨਾਰਾ ਅੱਗੋਂ ਬੁਲਾਇਆ ਹੈ। ਮੈਂਬਰ ਕਹਿੰਦਾ ਦੱਸੋ ਵੀਰ ਜੀ, ਆਏ ਕਿਆ ਕਾਮ ਹੈ? ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜਰੀਏ ਲੈ ਗਏ। ਹੱਥ ਜੋੜ ਮੈਂ ਕਹਿਣ ਲੱਗਾ, ਤੈਨੂੰ ਨਾਮ ਦਾ ਬਾਣਾ ਹੈ। ਸੱਚਖੰਡ ਦਾ ਪਾਸ ਤੈਨੂੰ ਖੁਦ ਖੁਦਾ ਤੋਂ ਮਿਲ ਜਾਣਾ ਹੈ। ਅਨਾਮੀ ਦਾ ਪਾਸ ਮਿਲਣਾ ਸੱਚਖੰਡ ਜੋ ਧਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜਰੀਏ ਲੈ ਗਏ। ਸਤਿਗੁਰ ਦੀ ਕਿਰਪਾ ਹੋ ਗਈ, ਭੰਡਾਰਾ ਵੀ ਆਇਆ ਹੈ। ਸਰਜੀਤ ਨੇ ਸੁਬਹ ਆਣ ਕੇ ਨਾਰਾ ਲਗਾਇਆ ਹੈ। ਭੰਗੀ ਦਾਸ ਜੀ ਖੋਲ ਸੁਣਾਵੋ, ਹੋਰ ਕਿਆ ਕਾਮ ਹੈ? ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜਰੀਏ ਲੈ ਗਏ। ਮੱਝਾਂ ਦਾ ਵਪਾਰੀ ਮੈਂਬਰ ਘਰ ਘਰ ਮੇ ਜਾਂਦਾ ਹੈ। ਗੁਰੂ ਪਿਤਾ ਦੇ ਗੁਣ ਕਰ ਘਰ ਮੇ ਸੁਣਾਂਦਾ ਹੈ। ਬੱਚੇ ਬੁੱਢੇ ਭੈਣਾਂ ਕਹਿਣ ਹੋਰ ਕਿਆ ਕਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜ਼ਰੀਏ ਲੈ ਗਏ। ਮੈਂਬਰ ਦਾ ਮਿੱਤਰ ਇੱਕ ਹਰਦੇਵ ਨੰਬਰਦਾਰ ਹੈ। ਮੱਝਾਂ ਦਾ ਕਰਦੇ ਹੁੰਦੇ ਦੋਵੇਂ ਵਪਾਰ ਹੈ। ਮੰਡੀ ਵਿੱਚ ਫਿਰਦੇ ਫਿਰਦੇ ਹੋ ਗਈ ਜਦ ਸ਼ਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜ਼ਰੀਏ ਲੈ ਗਏ। ਨੰਬਰਦਾਰ ਮੈਨੂੰ ਕਹਿੰਦਾ ਤੈਂ ਚੰਗਾ ਨਾ ਕੰਮ ਕੀਤਾ ਹੈ। ਮੈਂਬਰ ਨੂੰ ਕੀ ਘੋਲ ਪਲਾਤਾ, ਪੈਗ ਨਾ ਪੀਤਾ ਹੈ। ਮੰਡੀ ਤੇ ਜਾਣਾ ਪੈਗ ਲਗਾਣਾ ਵਪਾਰੀ ਦਾ ਕੰਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜ਼ਰੀਏ ਲੈ ਗਏ। ਸਰਜੀਤ ਦਾ ਘਰ ਬੱਸ ਸਟੈਂਡ ਦੇ ਨੇੜੇ ਐ। ਪੰਜ ਸੱਤ ਨਾਮ ਵਾਲੇ ਲਿਆਉਂਦਾ ਹਰ ਗੇੜੇ ਐ। ਭੰਗੀ ਦਸਾਂ ਦਸ ਹੋਣ ਹੋਰ ਕਿਆ ਕਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਮੈਂਬਰ ਦੇ ਜ਼ਰੀਏ ਲੈ ਗਏ। ਸਲਾਬਤ ਪੂਰੇ ਸੇਵਾ ਤੇ ਜਾਂਦਾ, ਹਰ ਹਫ਼ਤੇ ਮੇਰੇ ਨਾਲ ਹੈ। ਗੁਰੂ ਪਿਤਾ ਜੀ ਸੇਵਾਦਾਰਾਂ ਦੇ ਕਰਦਾ, ਰੱਖਦੇ ਹਰਦਮ ਖਿਆਲ ਹੈ। ਗੁਰੂ ਪਿਤਾ ਜੀ ਪਹਿਰਾ ਦਿੰਦੇ, ਮੈਂਬਰ ਕਰ ਆਮ ਹੈ। ਗੁਰੂ ਪਿਤਾ ਜੀ ਪਹਿਰਾ ਦਿੰਦੇ, ਮੈਂਬਰ ਕਰ ਆਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜ਼ਰੀਏ ਲੈ ਗਏ। ਮੈਂਬਰ ਦਾ ਭਾਈ ਵੱਡਾ ਬਣਿਆ ਇੱਕ ਸਾਧ ਹੈ। ਰੱਬ ਨੂੰ ਕਰਦਾ ਰਹਿੰਦਾ ਹਰਦਮ ਉਹ ਯਾਦ ਹੈ। ਘਰ ਘਰ ਹੈ ਪਹਿਰਾ ਲੱਗਦਾ, ਆਓ ਘਰ ਘਰ ਹੈ ਪਹਿਰਾ ਲੱਗਦਾ। ਚੋਰੀ ਦਾ ਡਰ ਮੰਨਾਂ ਗਿਆ ਗਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜ਼ਰੀਏ ਲੈ ਗਏ।
ਮੱਲਾ ਬੇੜੇ ਵਿੱਚ ਪਿਆ ਸੀ, ਹੋ ਗਿਆ ਹੈਰਾਨ ਹੈ। ਭੰਗੀ ਦਾਸ ਹੈ ਪਹਿਰਾ ਦਿੰਦਾ ਕਿ ਆਇਆ ਭਗਵਾਨ ਹੈ। ਸੇਵਾ ਤੋਂ ਵਾਪਸ ਆ ਗਏ ਕਮਾ ਕੇ ਸੱਚੇ ਅਸੀਂ ਦਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜਰੀਏ ਲੈ ਗਏ। ਮੈਂਬਰ ਨੂੰ ਮੱਲਾ ਕਹਿੰਦਾ ਤੇਰਾ ਨਾ ਚੰਗਾ ਬਿਹਾਰ ਹੈ। ਭੰਗੀ ਦਾਸ ਪਹਿਰਾ ਰਾਤ ਨੂੰ ਦੇਵੇ, ਬਣ ਕੇ ਪਹਿਰੇਦਾਰ ਹੈ। ਭੰਗੀ ਦਾਸ ਤਾਂ ਮੇਰੇ ਨਾਲ ਹੁੰਦਾ, ਹੁੰਦਾ ਨਾ ਗਾਮ ਹੈ। ਮੈਂਬਰ ਕਹਿੰਦਾ ਭੰਗੀ ਦਾਸ ਤਾਂ ਮੇਰੇ ਨਾਲ ਹੁੰਦਾ, ਉਹ ਪਿੰਡ ਕਦੋਂ ਹੁੰਦਾ ਹੈ? ਭੰਗੀ ਦਾਸ ਤਾਂ ਮੇਰੇ ਨਾਲ ਹੁੰਦਾ, ਹੁੰਦਾ ਨਾ ਗਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜ਼ਰੀਏ ਲੈ ਗਏ। ਮੈਂਬਰ ਨੂੰ ਮੱਲਾ ਕਹਿੰਦਾ ਝੂਠ ਕਿਉਂ ਮਾਰੇ ਤੂੰ, ਅੱਖੀਂ ਵੇਖਿਆ ਹਾਲ ਜਿਹੜਾ ਹੁਣ ਕਿਉਂ ਤਰਕਾਰੀ ਤੂੰ। ਮੈਂਬਰ ਨੂੰ ਖਿਆਲ ਆ ਗਿਆ, ਆਓ ਮੈਂਬਰ ਨੂੰ ਖਿਆਲ ਆ ਗਿਆ, ਆਇਆ ਗੁਰੂ ਪਿਤਾ ਭਗਵਾਨ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਮੈਂਬਰ ਦੇ ਜ਼ਰੀਏ ਲੈ ਗਏ। ਉਹ ਕਰ ਆਪਣੇ ਬੁਲਾਇਆ ਮੈਨੂੰ, ਕਹਿੰਦਾ ਰਾਤੀ ਕੀ ਕਰਦਾ ਸੀ। ਬਿੰਦੇ ਚੱਟੇ ਡਾਂਗ ਲੈ ਕੇ ਸਾਡੇ ਦਰ ਦੇ ਮੂਹਰੇ ਆ ਖੜਦਾ ਸੀ। ਲੋਕਾਂ ਦੇ ਘਰ ਪਹਿਰਾ ਦੇਣਾ ਤੇਰਾ ਕੀ ਕਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜ਼ਰੀਏ ਲੈ ਗਏ। ਮੈਂ ਕਦੇ ਨਾ ਝੂਠ ਬੋਲਦਾ, ਅਰਜ਼ ਗੁਜ਼ਾਰੀ ਐ। ਮੈਂ ਮੈਂਬਰ ਦੇ ਭਾਈ ਨੂੰ ਅਰਜ਼ ਗੁਜ਼ਾਰੀ ਮੱਲਾ ਸਿੰਘ ਨੂੰ ਵੀ ਮੈਂ ਝੂਠ ਨਹੀਂ ਬੋਲਦਾ ਕਦੇ ਵੀ, ਜਿਹੜੀ ਗੱਲ ਕਹਿਣਾ ਸੱਚ ਕਹਿਣਾ। ਉਹ ਕਹਿੰਦਾ ਇਹ ਤਾਂ ਮੈਨੂੰ ਵਿਸ਼ਵਾਸ ਹੈ ਵੀ ਨਾ ਤਾਂ ਸਰਜੀਤ ਝੂਠ ਬੋਲਦਾ ਨਾ ਤੂੰ ਬੋਲਦਾ। ਜੇ ਤੂੰ ਝੂਠ ਨਹੀਂ ਬੋਲਦਾ, ਜਿਹੜੀ ਗੱਲ ਮੈਂ ਪੁੱਛਦਾ ਉਹ ਤੇ ਫਿਰ ਹੁਣ ਤੂੰ ਵੀ ਪੱਕੀ ਮੋਹਰ ਲਾ ਦੇ। ਮੈਂ ਕਦੇ ਨਾ ਝੂਠ ਬੋਲਦਾ, ਅਰਜ਼ ਹਮਾਰੀ ਐ। ਮੰਗਲਵਾਰ ਨੂੰ ਸਲਾਬਤ ਪੂਰੇ ਸਾਡੀ ਪਹਿਰੇ ਦੀ ਬਾਰੀ ਐ। ਭਗਤਾਂ ਦਾ ਹੁੰਦਾ ਇਹੋ ਅਸਲੀ ਜੋ ਕਾਮ ਹੈ। ਸਤਿਗੁਰ ਨੇ ਖੇਲ ਰਚਾਇਆ, ਲੈ ਗਏ ਸੈਂਕੜੇ ਨਾਮ ਹੈ। ਮੈਂਬਰ ਦੇ ਜ਼ਰੀਏ ਲੈ ਗਏ।
ਅੱਖਾਂ ਚੋਂ ਹੰਝੂ ਗਿਰਦੇ ਆਇਆ ਬੈਰਾਗ ਹੈ। ਮੈਂਬਰ ਉੱਚੇ ਸੁੱਚੇ ਬਣ ਗਏ ਤੇਰੇ ਹੁਣ ਭਾਗ ਹੈ। ਸਾਰਾ ਹੀ ਟੱਬਰ ਜਾਣਾ ਸੱਚਖੰਡ ਨਿੱਜ ਜੋ ਧਾਮ ਹੈ। ਸਤਿਗੁਰ ਨੇ ਖੇਲ ਰਚਾਇਆ ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜਰੀਏ ਲੈ ਗਏ। ਸਤਿਗੁਰ ਹੈ ਪੂਰਾ ਤੇਰਾ, ਖੈੜਾ ਨਾ ਛੱਡੀ ਤੂੰ। ਫਿਰ ਉਹਦਾ ਭਾਈ ਕਹਿੰਦਾ, ਮੱਲ ਸਿੰਘ ਕਹਿੰਦਾ, ਤੇਰਾ ਸਤਿਗੁਰ ਪੂਰਾ ਹੈ, ਖਹਿੜਾ ਨਾ ਛੱਡੀ ਹੁਣ ਤੂੰ। ਸਤਿਗੁਰ ਹੈ ਪੂਰਾ ਤੇਰਾ, ਖਹਿੜਾ ਨਾ ਛੱਡੀ ਤੂੰ। ਭੰਗੀ ਦਾਸ ਦਾ ਸਾਥੀ ਬਣ ਕੇ ਰੂਹਾਂ ਗੁਰੂ ਕੋਲ ਜਾ ਛੱਡੀ ਤੂੰ। ਭੰਗੀ ਦਾਸ ਨੂੰ ਜਾਣਾ ਮਿਲ ਕੇ, ਜਾਣਾ ਕੋਈ ਵੀ ਕਾਮ ਹੈ। ਸਤਿਗੁਰ ਨੇ ਖੇਲ ਰਚਾਇਆ ਲੈ ਗਏ ਸੈਂਕੜੇ ਨਾਮ ਹੈ। ਸਰਜੀਤ ਦੇ ਜਰੀਏ ਲੈ ਗਏ। ਬਾਕੀ ਜਿਹਦੇ ਕੋਲੇ ਕੋਈ ਇਹ ਸਾਖੀ ਹੈ ਵੀ ਸਤਿਗੁਰ ਜਰੀਆ ਬਣਿਆ ਕਿਸੇ ਬੰਦੇ ਵਿੱਚ ਦੀ, ਜਿਵੇਂ ਆਪਾਂ ਸਰਜੀਤ ਸਿੰਘ ਦਾ ਤੁਹਾਨੂੰ ਸੁਣਾ ਕੇ ਹਟਿਆ ਸਾਖੀ, ਉਹ ਮੇਰੇ ਕੋਲ ਭੇਜੋ, ਫਿਰ ਆਪਾਂ ਉਹ ਰਿਕਾਰਡ ਕਰਕੇ ਜ਼ਰੂਰ ਪਾਵਾਂਗੇ। ਕਿਉਂ ਆਪਾਂ ਦੁਨੀਆ ਤੱਕ ਇਹ ਗੱਲ ਪਹੁੰਚਾਉਣੀ ਹੈ, ਹੋਵੇ ਸੱਚਾ ਸਾਰਾ ਕੁਛ। ਤੇ ਇਹ ਭੇਜਣਾ ਜਿਹੜਾ ਸੰਗਤ ਜੋੜੀ ਹੋਵੇ ਜਿੱਥੇ ਸਤਿਗੁਰ ਨੇ, ਹੋਰ ਦੂਜੀ ਚਮਤਕਾਰ ਨਹੀਂ, ਸੰਗਤ ਜੋੜੀ ਹੈ ਜਿੱਥੇ, ਇਹ ਜ਼ਰੂਰ ਤੁਸੀਂ ਭੇਜਣੀ ਹੈ। ਆਪਣਾ ਮੋਹਿਤ ਗੁਪਤਾ ਜੀ ਕੋਲੇ ਭੇਜ ਦਿਓ, ਤੇ ਜਾਂ ਮੇਰਾ WhatsApp number ਹੈ ਜਿਹੜਾ ਨੱਬੇ ਚਾਰ ਸਤਾਰਾਂ ਇਕਵੰਜਾ ਨੌ ਸੌ ਅੱਠ, ਨੱਬੇ ਚਾਰ ਸੌ ਸਤਾਰਾਂ ਇਕਵੰਜਾ ਨੌ ਸੌ ਅੱਠ, ਇਹਦੇ ਤੇ ਭੇਜ ਦਿਓ। ਨਾਲੇ ਫਿਰ ਥੋੜ੍ਹੀ ਯਾਦ, ਨਾਂ, ਪਿੰਡ, ਸਾਰਾ ਕੁਛ ਪੂਰਾ ਪਤਾ ਭੇਜਿਓ, ਸਾਰਾ ਲਿਖ ਕੇ ਭੇਜਿਓ। ਤੇ ਸਤਿਗੁਰ ਤਾਂ ਫਿਰ ਉਹਦੀ ਜਦੋਂ ਆਪਾਂ ਇੱਕ ਕਰਮ ਚੱਕਦੇ ਆ ਨਾ, ਉਹ ਲੱਖਾਂ ਕਰਮ ਚੱਕਦਾ ਆਪਣੇ ਕੰਨੀ, ਉਹਦੀ ਲੈ ਲੈਂਦਾ ਜੱਫੀ 'ਚ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੰਮ ਕਰਨਾ ਹੈ ਆਪਾਂ। ਲਓ ਸੁਣੋ। ਸਤਿਗੁਰ ਦੇ ਹੱਕ 'ਚ ਖੜਦਾ ਖੜਦਾ ਹਿੱਕ ਤਾਨ ਹੈ। ਜਾਲ ਨੂੰ ਮੰਦਾ ਨਾ ਬੋਲਿਓ, ਮੇਰਾ ਗੁਰੂ ਪਿਤਾ ਭਗਵਾਨ ਹੈ। ਸਤਿਗੁਰ ਦਾ ਨਾਮ ਜਪਦਾ, ਆਓ ਸਤਿਗੁਰ ਦਾ ਨਾਮ ਜਪਦਾ ਰਹਿੰਦਾ, ਸੁਬਾਹ ਤੇ ਸ਼ਾਮ ਹੈ। ਸਤਿਗੁਰ ਨੇ ਖੇਲ ਰਚਾਇਆ ਲੈ ਗਏ ਸੈਂਕੜੇ ਨਾਮ ਹੈ। ਮੈਂਬਰ ਦੇ ਜਰੀਏ ਲੈ ਗਏ, ਸਤਿਗੁਰ ਨੇ ਖੇਲ ਰਚਾਇਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।